Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਗੱਲ ਕਿਉਂ ਕਰ ਰਹੇ ਹੈ ਆਮ ਆਦਮੀ ਪਾਰਟੀ ਵਾਲੇ? ਕਹਿੰਦੇ ਜੀ ਉਦਘਾਟਨ ਕਰ ਰਹੇ। ਜੇ ਕੰਮ ਕੀਤੇ ਹੋਣਗੇ ਤਾਂ ਹੀ ਉਦਘਾਟਨ। ਮੈਂ ਇਹ ਨਹੀਂ ਕਹਿੰਦਾ ਕਿ ਵੱਡੇ ਲੀਡਰ ਹੈ ਇੱਥੇ ਇਲਾਕੇ ਦੇ, ਰੋਜ਼ ਸ਼ਾਮੀ Facebook ਤੇ ਵੀਡੀਓ ਪਾ ਦੇਣਗੇ ਆਪਣੇ ਥੋੜੇ ਪੜ੍ਹਦੇ ਆ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ, ਤੇ ਅੱਜ ਜਦੋਂ ਸਰਕਾਰੀ ਸਕੂਲਾਂ 'ਚ ਆ ਵਿਚਾਰੇ ਪਿਆਰੇ ਪਿਆਰੇ ਬੱਚਿਆਂ ਦੀ ਗੱਲ ਹੋ ਰਹੀ ਹੈ ਤਾਂ ਇਹ ਤਕਲੀਫ ਹੈ। ਉਸ ਰਫ਼ਤਾਰ ਦੇ ਨਾਲ ਇਹ ਪਿੰਡ ਨਹੀਂ ਤਰੱਕੀ ਕਰ ਸਕੇ। ਬਾਰਡਰ ਕਰਕੇ ਕੋਈ ਇੱਥੇ ਵੱਡੀ ਇੰਡਸਟਰੀ ਨਹੀਂ ਲਾਣਾ ਚਾਹੁੰਦਾ, ਕੋਈ ਕਾਰੋਬਾਰ ਨਹੀਂ ਆਉਣਾ ਚਾਹੁੰਦਾ, ਤੇ ਉਸ ਦਾ ਵੱਡਾ ਜਿਹੜਾ ਨੁਕਸਾਨ ਹੈ ਸਾਡੇ ਬੱਚਿਆਂ ਨੂੰ ਭੁਗਤਣਾ ਪਿਆ। ਅੱਜ ਪੰਜਾਬ ਦੀ ਜੋ ਸਮੱਸਿਆ ਹੈ, ਜਿਸ ਦੇ ਉੱਤੇ ਸਰਕਾਰ ਦਿਨ ਰਾਤ ਕੰਮ ਕਰ ਰਹੀ ਹੈ, ਯੁੱਧ ਨਸ਼ੇ ਵਿਰੁੱਧ, ਇਹ ਸਾਰੀ ਬੈਲਟ ਦੇ ਵਿੱਚ ਰੋਜ਼ ਮੈਨੂੰ ਐਮਐਲਏ ਸਾਹਿਬ ਦੱਸਦੇ ਆ ਕਿ ਕਿਵੇਂ ਸਾਡਾ ਪੜੋਸੀ ਮੁਲਕ ਕੋਈ ਨਾ ਕੋਈ ਸਾਜ਼ਿਸ਼ ਰਚ ਕੇ ਚਾਹੁੰਦਾ ਕਿ ਸਾਡੀ ਜਵਾਨੀ, ਸਾਡਾ ਧਰਤੀ ਇਹ ਖਰਾਬ ਹੋਵੇ। ਸਾਡੇ ਕੋਲ ਜਿੱਥੇ ਪੁਲਿਸ ਆਪਣਾ ਕੰਮ, ਉੱਥੇ ਸਭ ਤੋਂ ਸੌਖਾ ਤੇ ਸਭ ਤੋਂ ਪੱਕਾ ਇਲਾਜ ਇੱਕੋ ਹੀ ਹੈ ਕਿ ਸਕੂਲ, ਇਸ ਇਲਾਕੇ ਦੇ ਵਿੱਚ ਸਕੂਲ ਸ਼ਾਨਦਾਰ ਬਣਾ ਦਿੱਤੇ ਜਾਣ, ਤਾਂ ਕਿ ਜਿੰਨੇ ਸਾਡੇ ਬੱਚੇ ਨੇ ਨਵੇਂ, ਇਹ ਸ਼ਾਨਦਾਰ ਵਿੱਦਿਆ ਹਾਸਲ ਕਰਨ ਤੇ ਕੱਲ੍ਹ ਨੂੰ ਵੱਡੇ ਅਫਸਰ ਬਣਨ, ਖੂਬ ਆਪਣਾ ਨਾਮ ਰੋਸ਼ਨ ਕਰਨ। ਇਸ ਇਲਾਕੇ ਦੀ ਅਗਰ ਤਰੱਕੀ ਹੋ ਸਕਦੀ ਹੈ, ਸਿਰਫ ਅਤੇ ਸਿਰਫ ਸਕੂਲਾਂ ਰਾਹੀਂ ਹੋ ਸਕਦੀ ਹੈ। ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਇਹ ਤਾਂ ਹੁਣ ਐਮਐਲਏ ਸਾਹਿਬ ਜਾਂ ਤੁਸੀਂ ਪਿੰਡ ਦੇ ਲੋਕ ਦੱਸ ਸਕਦੇ ਹੋ ਕਿ ਪਹਿਲਾਂ ਕਦੇ ਵੀ ਕੋਈ ਸਿੱਖਿਆ ਮੰਤਰੀ ਬਾਰਡਰ ਦੇ ਬੈਲਟਾਂ 'ਚ ਆ ਕੇ ਸਕੂਲ ਦੇਖੇ ਨਹੀਂ। ਮੈਂ ਦੋ ਢਾਈ ਸਾਲ ਪਹਿਲਾਂ ਜੀ ਜਦੋਂ ਤੁਹਾਡੇ ਇਲਾਕੇ 'ਚ ਆਇਆ, ਇੱਥੇ ਦੇਖਿਆ ਤਾਂ ਸਾਹਮਣੇ ਆਸ-ਪਾਸ ਦੇ ਪਿੰਡਾਂ 'ਚ ਸਕੂਲ 'ਚ ਵੀ ਦੇਖਿਆ ਨਾ ਚਾਰ ਦੀਵਾਰੀ, ਜਿਵੇਂ ਐਮਐਲਏ ਸਾਹਿਬ ਨੇ ਆਖਿਆ, ਸਕੂਲਾਂ ਦੇ ਵਿੱਚ ਅੰਦਰ ਪਸ਼ੂ ਬੈਠੇ, ਡੰਗਰ ਬੈਠੇ ਹੈ, ਸਾਹਮਣੇ ਬਾਰਡਰ ਦੀ ਲਾਈਨ ਦਿਸ ਰਹੀ ਹੈ, ਜ਼ੀਰੋ ਲਾਈਨ ਦਿਸ ਰਹੀ ਹੈ। ਕੀ ਬੱਚਿਆਂ, ਕੀ ਟੀਚਰ ਪੜ੍ਹਾਊਗਾ, ਕੀ ਬੱਚੇ ਪੜ੍ਹਨਗੇ? ਉਹਨਾਂ ਨੂੰ ਪਤਾ ਕਿ ਸਾਡਾ ਭਵਿੱਖ ਜਿਹੜਾ ਹੈ ਉਹ ਕੁਛ ਨਹੀਂ ਹੈ, ਸਿਰਫ ਨਾਮ ਦੇ ਉੱਤੇ ਅਸੀਂ ਸਵੇਰੇ ਸਕੂਲ ਆ ਜਾਂਦੇ ਹਾਂ, ਦੁਪਹਿਰੇ ਖਾਲੀ ਹੱਥ ਵਾਪਸ ਚਲੇ ਜਾਂਦੇ ਹਾਂ। ਅੱਜ ਖੁਸ਼ੀ ਹੈ, ਮੇਰੀ ਇਹ ਤੀਜੀ ਚੌਥੀ ਵਿਜ਼ਿਟ ਹੈ। ਅੱਜ ਮੈਂ ਹੁਣ ਬੱਚਿਆਂ ਨੂੰ ਮਿਲ ਕੇ ਆਇਆ, ਸਾਹਮਣੇ ਬੱਚੇ ਖੜੇ ਆ। ਜਦੋਂ ਮੈਨੂੰ ਕਲਾਸਰੂਮ 'ਚ ਮੁੜੇ ਮਿਲੇ, ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਦੱਸੋ ਕੀ ਬਦਲਾਵ ਆਇਆ? ਉਹ ਕਹਿੰਦੇ ਸਕੂਲ ਸੋਹਣਾ ਹੋ ਗਿਆ। ਮੈਂ ਕਿਹਾ ਸੋਹਣਾ ਹੋ ਗਿਆ ਮਤਲਬ ਕਿਵੇਂ ਸੋਹਣਾ ਹੋ ਗਿਆ? ਕਹਿੰਦੇ ਸੋਹਣੀ ਚਾਰ ਦੀਵਾਰੀ ਹੋ ਗਈ ਹੈ, ਨਵਾਂ ਕਲਾਸਰੂਮ ਬਣ ਗਿਆ। ਚਾਲੀ ਲੱਖ ਰੁਪਏ ਸਕੂਲ ਤੇ ਲੱਗਿਆ ਜੀ, ਚਾਲੀ ਲੱਖ ਰੁਪਏ। ਬਹੁਤ ਤਕਲੀਫ ਹੈ ਪਿਛਲੇ ਪੰਜ ਸੱਤ ਦਿਨਾਂ ਦੇ, ਇੰਨੀ ਤਕਲੀਫ ਹੈ ਸਾਰੇ ਲੀਡਰਾਂ ਨੂੰ, ਜਿੰਨੇ ਵਿਰੋਧੀ ਪਾਰਟੀਆਂ ਦੇ ਲੀਡਰ ਹੈ, ਉਹ ਕਹਿੰਦੇ ਆ ਕੀ ਕਰੀ ਜਾ ਰਹੇ ਹੈ, ਵੀ ਇਹ ਸਰਕਾਰੀ ਸਕੂਲਾਂ ਦੀ ਗੱਲ ਕਿਉਂ ਕਰ ਰਹੇ ਹੈ? ਆਮ ਆਦਮੀ ਪਾਰਟੀ ਵਾਲੇ ਕਹਿੰਦੇ ਜੀ ਉਦਘਾਟਨ ਕਰ ਰਹੇ। ਜੇ ਕੰਮ ਕੀਤੇ ਹੋਣਗੇ ਤਾਂ ਹੀ ਉਦਘਾਟਨ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਸਕੂਲ ਵਧੀਆ ਹੋ ਗਏ ਜੀ, ਪਰ ਤਿੰਨ ਸਾਲਾਂ 'ਚ ਸ਼ਾਨਦਾਰ ਕੰਮ ਹੋਇਆ। ਅੱਜ ਇਹ ਸਕੂਲ ਚਾਰ ਦੀਵਾਰੀ ਬਣੀ ਹੈ, ਕੌਣ ਆਣਾ ਸੀ? ਕਦੀ ਆਇਆ ਕੋਈ ਉਹਨਾਂ ਚੋਂ? ਵੱਡੇ ਵੱਡੇ ਲੀਡਰ ਇੱਥੇ ਇਲਾਕੇ ਦੇ ਰੋਜ਼ ਸ਼ਾਮੀ Facebook ਤੇ ਵੀਡੀਓ ਪਾ ਦੇਣਗੇ, ਆਪਣੇ ਥੋੜੇ ਪੜ੍ਹਦੇ ਆ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ, ਤੇ ਅੱਜ ਜਦੋਂ ਸਰਕਾਰੀ ਸਕੂਲਾਂ 'ਚ ਆ ਵਿਚਾਰੇ ਪਿਆਰੇ ਪਿਆਰੇ ਬੱਚਿਆਂ ਦੀ ਗੱਲ ਹੋ ਰਹੀ ਹੈ ਤਾਂ ਇਹ ਤਕਲੀਫ ਹੈ। ਫਿਰ ਕਹਿੰਦੇ ਜੀ ਟੀਚਰਾਂ ਨੂੰ ਕਹਿ ਦਿੱਤਾ। ਮੈਂ ਆਪਣੇ ਟੀਚਰਾਂ ਨੂੰ ਕਿਹਾ ਕਿ ਵੀ ਤੁਸੀਂ ਆਪਣੇ ਸਕੂਲ ਦੀ ਫੋਟੋ, ਤਸਵੀਰ, ਬੱਚਿਆਂ ਦੀ ਪਰਫਾਰਮੈਂਸ Facebook ਤੇ ਪਾਓ, ਸੋਸ਼ਲ ਮੀਡੀਆ ਤੇ ਪਾਓ। ਕਹਿੰਦੇ ਆਹ ਕੀ ਕਰੀ ਜਾਂਦੀ ਹੈ ਸਰਕਾਰ, ਪ੍ਰਾਈਵੇਟ ਸਕੂਲ ਕਰਨ ਤਾਂ ਕੋਈ ਇਤਰਾਜ਼ ਨਹੀਂ। ਕੀ ਦੱਸੋ ਸਾਡੇ ਟੀਚਰਾਂ ਨੂੰ ਪਾਣੀ ਚਾਹੀਦੀ ਹੈ ਨਾ? ਜੇ ਸਕੂਲ 'ਚ ਕੰਧ ਬਣੀ ਹੈ ਪਤਾ ਲੱਗੇਗਾ, ਪਾਣੀ ਚਾਹੀਏ ਨਾ। ਜੇ ਸਕੂਲ 'ਚ ਕਮਰਾ ਬਣਿਆ, ਜੇ ਸਕੂਲ 'ਚ ਹੁਣ ਇਹ ਬੱਚੀ ਵਧੀਆ ਤਰੀਕੇ ਨਾਲ ਡਾਂਸ ਕਰਕੇ ਗਈ ਹੈ, ਸਾਡੇ ਬੱਚਿਆਂ ਦਾ ਕੌਨਫੀਡੈਂਸ ਵਧੂਗਾ। ਆਪਣੇ ਤੁਹਾਡੇ ਬੱਚੇ ਪੜ੍ਹਨ ਵਧੀਆ ਸਕੂਲਾਂ 'ਚ, ਤੁਸੀਂ ਆਪਣੇ ਬੱਚਿਆਂ ਨੂੰ ਇੰਜੀਨੀਅਰ, ਵਕੀਲ, ਡਾਕਟਰ ਬਣਾਉਣਾ ਚਾਹੁੰਦੇ ਹੋ। ਗਰੀਬਾਂ ਦੇ, ਮਨਰੇਗਾ ਕਾਮਿਆਂ ਦੇ ਬੱਚੇ ਵਿਚਾਰੇ, ਉਹਨਾਂ ਦੀ ਕੋਈ ਗੱਲ ਹੀ ਨਹੀਂ ਕਰ ਸਕਦਾ। ਇਹ ਇਹ ਫਰਕ ਹੈ ਜੀ। ਪੂਰੇ ਪੰਜਾਬ ਦੇ ਵਿੱਚ ਤੁਹਾਡੀ ਸਰਕਾਰ ਨੇ ਕਰਕੇ ਦਿਖਾਇਆ। ਪੰਜਾਬ 'ਚ ਹੁਣ ਕੋਈ ਵੀ ਏਦਾਂ ਦਾ ਸਕੂਲ ਨਹੀਂ ਜਿਹੜੀ ਚਾਰ ਦੀਵਾਰੀ ਤੋਂ ਬਿਨਾਂ ਹੋਵੇ। ਮੈਂ ਰਸਤੇ ਸਵੇਰ ਦਾ ਅੰਮ੍ਰਿਤਸਰ ਤੋਂ ਚੱਲਿਆ ਹੋਇਆ ਤੇ ਮੈਂ ਆਂਦਾ ਦੇਖ ਰਿਹਾ ਸੀ ਸੱਜੇ ਖੱਬੇ, ਤੁਸੀਂ ਵੀ ਦੇਖਦੇ ਰਹੇ ਹੋ। ਸਕੂਲ ਲੱਭ ਕੇ ਦਿਖਾਇਓ ਜਿੱਥੇ ਤੁਹਾਨੂੰ ਚਾਰ ਦੀਵਾਰੀ ਨਾ ਮਿਲੇ। ਕੋਈ ਪੰਜਾਬ ਦੇ ਵਿੱਚ ਸੌ ਡੇਢ ਸੌ ਸਰਕਾਰੀ ਸਕੂਲ ਰਹਿ ਗਏ ਹੈ, ਉਹ ਵੀ ਉੱਥੇ ਕੁਝ ਹਿੱਸਾ ਜਿੱਥੇ ਕੋਈ ਡਿਸਪਿਊਟ ਹੈ, ਕੋਈ ਰੌਲਾ ਹੈ, ਕੋਈ ਸਟੇ ਹੈ। ਹਰ ਸਕੂਲ 'ਚ ਬਾਥਰੂਮ, ਹਰ ਸਕੂਲ ਦੇ ਵਿੱਚ ਹੁਣ ਕੋਈ ਬੱਚਾ ਥੱਲੇ ਨਹੀਂ ਬੈਠਦਾ। ਸ਼ਾਨਦਾਰ ਫਰਨੀਚਰ, ਸਕੂਲਾਂ ਦੇ ਵਿੱਚ ਵਾਈਫਾਈ, ਟੀਚਰ, ਇਸ ਇਲਾਕੇ ਟੀਚਰ ਨਹੀਂ ਸੀ। ਧੁੰਨ ਸਾਹਿਬ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਆਪਾਂ ਕੱਲੇ ਇਸ ਇਲਾਕੇ ਦੇ ਵਿੱਚ ਤਿੰਨ ਸੌ ਤੋਂ ਵੱਧ ਟੀਚਰ ਦਿੱਤੇ ਹੈ ਜੀ, ਤਿੰਨ ਸੌ ਤੋਂ ਵੱਧ। ਹਜੇ ਵੀ ਹਜੇ ਵੀ ਕਮੀ ਹੋਊਗੀ। ਮਜਬੂਰੀ ਇਹ ਹੈ ਕਿ ਇਸ ਇਲਾਕੇ 'ਚ ਕੋਈ ਆਣਾ ਹੀ ਨਹੀਂ ਚਾਹੁੰਦਾ। ਜਿਹਨੂੰ ਨੌਕਰੀ ਵੀ ਮਿਲ ਜਾਂਦੀ ਹੈ, ਅੱਧੀ ਤਾਂ ਨੌਕਰੀ ਛੱਡ ਜਾਂਦੇ ਆ, ਕਹਿੰਦੇ ਇੱਥੇ ਕਿੱਥੇ ਬਾਰਡਰ ਤੇ ਨੌਕਰੀ ਕਰਾਂਗੇ। ਪਰ ਫਿਰ ਵੀ ਹਰ ਰੋਜ਼ ਕੋਈ ਨਾ ਕੋਈ ਸੁਧਾਰ ਹੋ ਰਿਹਾ। ਇਹ ਹੈ ਪੰਜਾਬ ਦੀ Sikhya Kranti. ਇੱਕ ਸੌ ਉਨਾਨਵੇਂ ਬੱਚੇ, ਕਿਤਾਬਾਂ ਵੀ ਆ ਗਈਆਂ ਹੋਣਗੀਆਂ। ਪਹਿਲਾਂ ਸਤੰਬਰ ਅਕਤੂਬਰ ਤੱਕ ਕਿਤਾਬਾਂ ਨਹੀਂ ਆਉਂਦੀਆਂ ਸੀ, ਕਿਤਾਬਾਂ ਵੀ ਆ ਗਈਆਂ। ਇਹ ਹੈ Sikhya Kranti. ਤੇ ਮੈਂ ਮਾਨਯੋਗ ਵਿਧਾਇਕ ਸਰਦਾਰ ਸਰਵਨ ਸਿੰਘ ਧੁੰਨ ਜੀ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਕੱਲੇ ਖੇਮਕਰਨ ਇਲਾਕੇ ਦੇ ਵਿੱਚ ਪੈਂਤੀ ਕਰੋੜ ਰੁਪਏ ਦੇ ਜਿਹੜੇ ਸਕੂਲਾਂ ਦੇ ਉੱਤੇ ਪੈਂਤੀ ਕਰੋੜ ਰੁਪਇਆ ਲੱਗਿਆ ਜੀ। ਤੇ ਹਜੇ ਵੀ ਜਿੱਥੇ ਹਰ ਸਕੂਲ 'ਚ ਨਹੀਂ ਜਾ ਕੇ ਉਦਘਾਟਨ ਕਰਨੇ ਆ, ਜਿੱਥੇ ਜੋ ਜੋ ਕਮੀ ਰਹਿੰਦੀ ਹੈ ਦੱਸੋ। ਇਸ ਇਲਾਕੇ ਦੇ ਲਈ ਕੋਈ ਲਿਮਿਟ ਨਹੀਂ, ਤੁਸੀਂ ਚਾਹੇ ਪੰਜਾਹ ਕਰੋੜ ਦੀ ਹੋਰ ਬਣਾ ਕੇ ਲਿਆਇਓ, ਜਿੰਨਾ ਮਰਜ਼ੀ ਜਿੱਥੋਂ ਮਰਜ਼ੀ ਪੈਸੇ ਲੈ ਕੇ ਆਇਓ। ਆਪਾਂ ਇਸ ਇਲਾਕੇ ਦੇ ਸਕੂਲਾਂ ਦੇ ਵਿੱਚ ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਆਪਾਂ ਦਿਨ ਰਾਤ ਮਿਹਨਤ ਕਰਕੇ ਕਰਨਾ ਹੈ। ਆ ਜਿਹੜਾ ਨੀਂਹ ਪੱਥਰ ਦਾ ਪ੍ਰੋਗਰਾਮ ਹੈ, ਬਹਾਨਾ ਹੈ ਤੁਹਾਡੇ ਦਰਸ਼ਨ ਕਰਨ ਦਾ। ਅੱਜ ਕਈ ਸਰਪੰਚ ਅਫਸਰ ਆ ਗਏ, ਡੀਓ ਸਾਹਿਬਾਨ, ਸਾਰੇ ਸਰਕਾਰੀ ਅਫਸਰ ਆਏ ਹੋਏ ਆ। ਇੱਕ ਬਹਾਨਾ ਹੈ ਕਿ ਸਭ ਨੂੰ ਸਕੂਲ 'ਚ ਲੈ ਕੇ ਆਓ, ਪਿੰਡ 'ਚ ਲੈ ਕੇ ਆਓ, ਤਾਂ ਕਿ ਪਤਾ ਲੱਗੇ ਕਿ ਜੋ ਬਦਲਾਵ ਆ ਰਿਹਾ, ਲੋਕ ਗੱਲਾਂ ਕਰਨ। ਨਹੀਂ ਹੋ ਸਕਦਾ ਤੁਹਾਨੂੰ ਵੀ, ਤੁਸੀਂ ਬਾਹਰੋਂ ਲੰਘ ਜਾਓ, ਹੁਣ ਤੁਸੀਂ ਵੀ ਜਿੱਥੇ ਬੈਠੋਗੇ, ਸੱਥਾਂ 'ਚ ਬੈਠੋਗੇ, ਕਹੋਗੇ ਹਾਂ, ਜਦੋਂ ਕੋਈ ਕਿਸੇ ਲੀਡਰ ਦਾ ਦੂਜੇ ਦਾ ਬਿਆਨ ਆਊਗਾ ਵਿਰੋਧ, ਤੁਸੀਂ ਕਹੋਗੇ ਨਹੀਂ ਯਾਰ, ਮੈਂ ਤਾਂ ਦੇਖ ਕੇ ਆਇਆ। ਮੇਰੇ ਕਹਿਣ ਨਾਲ ਫਰਕ ਨਹੀਂ ਪੈਣਾ, ਤੁਹਾਨੂੰ ਬੋਲਣਾ ਪੈਣਾ, ਬੱਚੇ ਬੋਲਣ। ਆਹ ਨੀਂਹ ਪੱਥਰ ਇੱਕ ਬਹਾਨਾ ਹੈ ਕਿ ਸਾਡੇ ਸਕੂਲਾਂ ਬਾਰੇ, ਸਰਕਾਰੀ ਸਕੂਲਾਂ ਨੂੰ ਸਿਰਫ ਗਰੀਬਾਂ ਨੂੰ ਤੇ ਬੱਚਿਆਂ ਨੂੰ ਪੜ੍ਹਾਉਣ ਵਾਲੀ ਥਾਂ ਨਾ ਸਮਝਿਆ ਜਾਵੇ, ਵਾਕਈ ਵਿੱਦਿਆ ਦਾ ਮੰਦਰ ਸਮਝਿਆ ਜਾਵੇ। ਅਸਲੀ ਨੀਂਹ ਪੱਥਰ ਉਦੋਂ ਹੋਊਗਾ ਜਦੋਂ ਸਾਡੇ ਇਸ ਸਕੂਲ ਦੇ ਵਿੱਚੋਂ ਨਿਕਲੇ ਬੱਚੇ ਕੋਈ ਡਾਕਟਰ, ਕੋਈ ਟੀਚਰ, ਕੋਈ ਵਕੀਲ, ਕੋਈ ਕਿਸੇ ਬੈਂਕ ਦਾ ਮੈਨੇਜਰ, ਕੋਈ ਆਰਮੀ ਦਾ ਅਫਸਰ ਬਣੂਗਾ, ਕੋਈ ਪੁਲਿਸ ਦਾ ਅਫਸਰ ਬਣੂਗਾ। ਅਸਲੀ ਨੀਂਹ ਪੱਥਰ ਉਹ ਹੈ। ਪਰ ਇਹ ਗੱਲ ਤਾਂ ਤਾਂ ਸ਼ੁਰੂ ਹੋਊਗੀ ਨਾ ਜੇ ਅਗਰ ਆਪਾਂ ਇਹਨਾਂ ਬਾਰੇ ਗੱਲ ਕਰਾਂਗੇ। ਇਸ ਕਰਕੇ ਤੁਸੀਂ ਸਾਰੇ ਸਾਜਰੇ ਸਾਜਰੇ ਇੱਥੇ ਆਏ ਤੇ ਆਪਾਂ ਇਹ ਜਿਹੜਾ ਪਾਕ ਪਵਿੱਤਰ ਕੰਮ ਹੈ ਵਿੱਦਿਆ ਦਾ, ਇਸ ਨੂੰ ਇੱਦਾਂ ਹੀ ਰੱਖਣਾ। Sikhya Kranti ਹੋਰ ਦਿਨ ਰਾਤ ਜਿਹੜੀ ਹੈ ਤੇਜ਼ੀ ਨਾਲ ਵਧੂਗੀ। ਤੇ ਮੈਂ ਤੁਹਾਨੂੰ ਸਭ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਉਹਨਾਂ ਨੂੰ ਇਹ ਵੀ ਕਹਿਣਾ।